नमस्कार, आप देख रहे हैं V.kranti News।
ਮੁਲਾਜ਼ਮ ਜਥੇਬੰਦੀਆਂ ਦੇ ਸੱਦੇ ਦੇ ਉੱਤੇ।
ਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ।
ਸਾਰੇ ਸਾਲ ਰੁਜ਼ਗਾਰ ਦਾ ਪ੍ਰਬੰਧ ਕਰੋ।
ਮੋਦੀ ਲਾਣਾ ਮਰ ਗਏ। ਚੱਕ ਕਰੋ। ਸਰਕਾਰਾਂ ਦਾ ਚੱਕ। ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ।
ਮੇਰਾ ਨਾਮ ਮੰਗਲਜੀਤ ਪੰਡੋਰੀ, ਮੈਂ ਨੌਜਵਾਨ ਭਾਰਤ ਸਭਾ ਦਾ ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਨਰੇਗਾ ਮੁਲਾਜ਼ਮਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ, ਉਹਦੀ ਹਮਾਇਤ ਤੇ ਇੱਥੇ ਪਹੁੰਚੇ ਹਾਂ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਨਵਾਂ ਮਨਰੇਗਾ ਕਾਨੂੰਨ ਲੈ ਕੇ ਆਏ ਆ ਜੀ ਰਾਮ ਜੀ, ਉਹਨੂੰ ਵਾਪਸ ਲੈਣਾ ਚਾਹੀਦਾ, ਪਹਿਲਾਂ ਵਾਲਾ ਕਾਨੂੰਨ ਹੀ ਰਹਿਣਾ ਚਾਹੀਦਾ। ਦੂਜਾ ਕਿ ਜਿਹੜਾ ਰੁਜ਼ਗਾਰ ਆ, ਉਹ 100 ਦਿਨ ਦੀ ਬਜਾਏ ਪੂਰਾ ਸਾਲ ਰੁਜ਼ਗਾਰ ਦੇਣਾ ਚਾਹੀਦਾ। ਸਰਕਾਰ ਦੀ ਇਹਦੇ ਵਿੱਚ ਮਨਸ਼ਾ ਸਾਫ਼ ਤੁਹਾਨੂੰ ਝਲਕਦੀ ਹੈ ਕਿ ਜਦੋਂ ਉਹ ਕਹਿੰਦੇ ਆ ਕਿ 125 ਦਿਨ ਦਾ ਰੁਜ਼ਗਾਰ ਆ, ਪਰ 125 ਦਿਨ ਕਹਿ ਕੇ ਤੁਸੀਂ ਬਜਟ ਜਿਹੜਾ ਰੱਖਣਾ ਉਹਦੇ ਲਈ ਨਰੇਗਾ ਲਈ, ਉਹਦੇ ਵਿੱਚ 40% ਸੈਂਟਰ ਵੱਲੋਂ ਪਹਿਲਾਂ ਹੀ ਕਟੌਤੀ ਕਰਤੀ ਵੀ ਅਸੀਂ 60% ਦੇਵਾਂਗੇ। ਦੂਸਰਾ, ਉਹ ਕੰਮ ਦੇ ਵਿੱਚ ਦਖਲਅੰਦਾਜ਼ੀ ਦੇ ਲਈ, ਕੇਂਦਰੀਕਰਨ ਕਰਨ ਦੇ ਲਈ ਵੀ ਅਸੀਂ ਸਾਰਾ ਕੁਝ ਸਾਡੇ ਅਧਿਕਾਰ ਹੇਠ ਹੀ ਰਵੇ, ਉਹਦੇ ਵਿੱਚ ਵੀ ਕਿਹਾ ਕਿ ਜਿਹੜੇ ਕੋਈ ਪਾਸ ਹੋਣਗੇ ਕੰਮ, ਉਹਦੇ ਵਿੱਚ ਵੀ ਉਹ ਸੈਂਟਰ ਦੇ ਅਧਿਕਾਰੀ ਜਿਹੜੇ ਉਹ ਕਰਨਗੇ। ਦੂਜਾ, ਕਰਨਾ ਤਾਂ ਸਰਕਾਰ ਨੂੰ ਚਾਹੀਦਾ ਸੀ ਕਿ ਜਿਹੜੇ ਨਰੇਗਾ 'ਚ ਕੰਮ ਕਰਦੇ ਆ ਜਾਂ ਨਰੇਗਾ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਦੀ, ਪਰ ਜਿਹੜੀ ਉਹਨਾਂ ਦੀ ਤਨਖਾਹ ਆ ਜਿਸ ਆਧਾਰ ਤੇ ਬਣਨੀ ਆ, ਤੁਸੀਂ ਉਹ ਆਧਾਰ ਹੀ ਖਤਮ ਕਰ ਰਹੇ ਹੋ। ਇਹ ਮਤਲਬ ਸਿੱਧਾ ਸਿੱਧਾ ਜਿਹੜਾ ਉਹ ਜਿੱਥੇ ਇਹਨਾਂ ਮੁਲਾਜ਼ਮਾਂ ਦੇ ਨਾਲ ਵੀ ਧੱਕਾ ਆ, ਉੱਥੇ ਮਜ਼ਦੂਰ ਵਰਗ ਨਾਲ ਵੀ ਆ। ਜਦੋਂ ਤੁਸੀਂ 100 ਦਿਨ ਦੀ ਗੱਲ ਕਰਦੇ ਹੋ, 40% ਕਟੌਤੀ ਹੁੰਦੀ ਹੈ, ਤਾਂ ਮਤਲਬ 40 ਦਿਨ ਸਿੱਧੇ ਕੱਟੇ ਗਏ। ਪੰਜਾਬ ਸਰਕਾਰ ਤੋਂ ਤਾਂ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਕਿ 40% ਉਹਦੇ ਵਿੱਚ ਪਾ ਦੇ। ਅਸਲ 'ਚ ਮਨਸ਼ਾ ਸਰਕਾਰ ਦੀ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਇਹ ਬਜਟ ਅਸੀਂ ਇੰਨੇ ਲੋਕਾਂ ਨੂੰ, ਲਗਭਗ 12 ਕਰੋੜ ਲੋਕਾਂ ਨੂੰ ਦੇਸ਼ ਅੰਦਰ ਰੁਜ਼ਗਾਰ ਮਿਲਦਾ, ਬਸ ਉਸ ਰੁਜ਼ਗਾਰ ਤੋਂ ਜਿਹੜਾ ਪੈਰ ਪਿੱਛੇ ਖਿੱਚਣਾ ਚਾਹੁੰਦੀ ਆ, ਤਾਂ ਜੋ ਇਹਦੇ ਵਿੱਚੋਂ ਜਿਹੜਾ ਰੁਪਈਆ ਬਚੇ, ਉਹ ਕਿਤੇ ਕਾਰਪੋਰੇਟ ਸੈਕਟਰ ਨੂੰ ਜਿਹੜਾ ਕੋਈ ਘਾਟਾ ਪੈ ਰਿਹਾ ਜਾਂ ਜਿਨ੍ਹਾਂ ਦਾ ਕਿਸੇ ਦਾ ਉਹਨਾਂ ਚੋਂ ਕਰਜ਼ਾ ਮਾਫ ਕਰਨਾ, ਉੱਧਰ ਨੂੰ ਖਰਚ ਕੀਤਾ ਜਾ ਸਕੇ, ਨਾ ਕਿ ਇੱਧਰ ਨੂੰ ਖਰਚ ਕਰਨਾ। ਇਸ ਕਰਕੇ ਸਰਕਾਰ ਦੀ ਬਹੁਤ ਸਾਰੇ ਮਾਮਲਿਆਂ 'ਚ ਇਹ ਮਨਸ਼ਾ ਸਪਸ਼ਟ ਹੈਗੀ ਕਿ ਜਿੰਨੇ ਵੀ ਕਾਨੂੰਨ ਨੇ, ਪਿਛਲੇ ਦਿਨਾਂ 'ਚ ਲੇਬਰ ਕਾਨੂੰਨ ਲੈ ਕੇ ਆਈ, ਉਹਦੇ ਵਿੱਚ ਸਿੱਧੇ ਮਜ਼ਦੂਰਾਂ ਤੋਂ ਜਥੇਬੰਦੀ ਬਣਾਉਣ ਦਾ ਅਧਿਕਾਰ ਖੋਹ ਲਿਆ। ਫੈਕਟਰੀਆਂ ਦੇ ਵਿੱਚ 12 ਘੰਟੇ ਦੀ ਡਿਊਟੀ ਕਰਨ ਦੇ ਲਈ ਆਰਡਰ ਜਾਰੀ ਕਰਤੇ। ਮਤਲਬ ਕੀ ਆ ਕਿ ਸਿੱਧੇ ਰੂਪ ਦੇ ਵਿੱਚ ਉਹ ਲੋਕਾਂ ਨੂੰ ਕੁਝ ਨਹੀਂ ਦੇਣਾ ਚਾਹੁੰਦੀ। ਜਿਹੜਾ ਕੋਈ ਮਾੜਾ ਮੋਟਾ ਕਿਸੇ ਕੋਲ ਰੁਜ਼ਗਾਰ ਵੀ ਹੈਗਾ ਇਹਨਾਂ ਮਹਿਕਮੇ 'ਚ, ਉਹ ਵੀ ਖੋਹਣਾ ਚਾਹੁੰਦੀ। ਸੋ ਅਸੀਂ ਇਸ ਕਾਨੂੰਨ ਦਾ ਸਖਤ ਵਿਰੋਧ ਵੀ ਕਰਦੇ ਹਾਂ ਔਰ ਇਹਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ ਔਰ ਜਿਹੜੇ ਮੁਲਾਜ਼ਮ ਇਸ ਕੰਮ ਕਰਦੇ ਉਹਨਾਂ ਨੂੰ ਪੱਕੇ ਕੀਤਾ ਜਾਵੇ।
नमस्कार, आप देख रहे हैं V.kranti News।